ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਅੱਜ ਵਾਲੀ ਜਿਹੜੀ ਅਪਡੇਟ ਲੈ ਕੇ ਆਏ ਆ, ਉਹ ਉਹਨਾਂ ਸਾਰੇ ਹੀ ਮੁਲਾਜ਼ਮ ਵਰਗ ਦੇ ਲਈ ਖੁਸ਼ਖਬਰੀ ਵਾਲੀ ਗੱਲ ਹੈ, ਜਿਨ੍ਹਾਂ ਭੈਣ ਭਰਾਵਾਂ ਦੀ, ਜਿਨ੍ਹਾਂ ਕਰਮਚਾਰੀਆਂ ਦੀ ਕਿਸੇ ਵੀ ਇਲੈਕਸ਼ਨ ਡਿਊਟੀ ਜਿਹੜੀ ਉਹ ਉਹਨਾਂ ਦੀ ਡਿਊਟੀ ਆਉਂਦੀ ਆ। ਠੀਕ ਹੈ ਜੀ। ਆਪਾਂ ਜਾਣਦੇ ਕਿ ਸਮੇਂ-ਸਮੇਂ 'ਤੇ ਪੰਜਾਬ ਦੇ ਵਿੱਚ ਵੱਖ-ਵੱਖ ਚੋਣਾਂ ਹੁੰਦੀਆਂ, ਚਾਹੇ ਉਹ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ ਜੀ, ਜਾਂ ਉਸ ਤੋਂ ਬਾਅਦ ਐਮ ਐਲ ਏ, ਐਮ ਪੀਜ਼ ਦੀਆਂ। ਸੋ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ, ਸੋ ਉਹਨਾਂ ਚੋਣਾਂ ਦੇ ਵਿੱਚ ਜਿੰਨੇ ਵੀ ਭੈਣ ਭਰਾਵਾਂ ਦੀ, ਜਿੰਨਾ ਵੀ ਕਰਮਚਾਰੀਆਂ ਦੀ ਡਿਊਟੀ ਲੱਗਦੀ ਹੈ, ਸੋ ਉਹਨਾਂ ਨੂੰ ਹੁਣ ਜਿਹੜਾ ਉਹ ਮਾਣ ਭੱਤੇ ਜਾਰੀ ਕੀਤੇ ਗਏ ਆ। ਹਾਲਾਂਕਿ ਜਿਹੜੀਆਂ ਚੋਣਾਂ ਦੇ ਵਿੱਚ ਡਿਊਟੀ ਲੱਗਦੀ ਹੈ, ਉਹਦੇ ਪੈਸੇ ਕੁਛ ਅਲੱਗ ਮਿਲਦੇ ਸੀ। ਠੀਕ ਹੈ ਜੀ। ਸੋ ਹੁਣ ਉਸ ਤੋਂ ਇਲਾਵਾ ਵੀ ਹੋਰ ਜਿਹੜਾ ਉਹ ਇੱਕ ਜਿਵੇਂ ਕਹਿੰਦੇ ਵੀ ਲਮਸਮ ਅਤੇ ਜਾਂ ਉਸ ਤੋਂ ਪਲੱਸ ਦਿਨ ਦੀ ਦਿਨ ਜਿਹੜਾ ਉਹ ਉਹਨਾਂ ਦੇ ਜਿਹੜੇ ਮਾਣ ਭੱਤੇ ਜਾਰੀ ਕੀਤੇ ਗਏ। ਸੋ ਪੰਜਾਬ ਸਰਕਾਰ ਜਾਂ ਭਾਰਤ ਚੋਣ ਕਮਿਸ਼ਨ ਵੱਲੋਂ ਇਹ ਖਬਰ ਜਾਰੀ ਕਰਦੇ ਹੋਏ, ਠੀਕ ਹੈ ਜੀ, ਉਹਨਾਂ ਸਾਰੇ ਭੈਣ ਭਰਾਵਾਂ ਲਈ ਖੁਸ਼ਖਬਰੀ ਹੈ ਜਿਨ੍ਹਾਂ ਦੀ ਵੀ ਕਿਸੇ ਵੀ ਇਲੈਕਸ਼ਨ ਡਿਊਟੀ ਦੇ ਵਿੱਚ ਚੋਣ ਜਿਹੜੀ ਉਹ ਚੋਣ ਡਿਊਟੀ ਲੱਗਦੀ ਹੈ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕੋਈ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਇਆ ਜਾਵੇ। ਸੋ ਮੈਨੂੰ ਮਾ ਕਮਿਸ਼ਨ ਦੀਆਂ ਹਦਾਇਤਾਂ ਦਾ ਹਵਾਲਾ ਦੇਣ ਅਤੇ ਇਸ ਲਈ ਕਿਹਾ ਗਿਆ ਕਿ ਕਮਿਸ਼ਨ ਦੋ ਹਜ਼ਾਰ ਚੌਦਾਂ ਚੋਣ ਡਿਊਟੀ 'ਤੇ ਲੱਗੇ ਕਰਮਚਾਰੀਆਂ ਨੂੰ ਦਿੱਤੇ ਜਾ ਰਹੇ ਮਿਹਨਤਾਨੇ ਦੀ ਮੌਜੂਦਾ ਦਰ ਦੀ ਸਮੀਖਿਆ ਕੀਤੀ ਹੈ ਅਤੇ ਇਸ ਨੂੰ ਸੋਧਣ ਦਾ ਫੈਸਲਾ ਕੀਤਾ ਗਿਆ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਚੋਣ ਡਿਊਟੀ 'ਤੇ ਲੱਗੇ ਕਰਮਚਾਰੀਆਂ ਨੂੰ ਚੋਣਾਂ ਦੌਰਾਨ ਉਹਨਾਂ ਦੁਆਰਾ ਨਿਭਾਈਆਂ ਗਈਆਂ ਡਿਊਟੀਆਂ ਲਈ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਠੀਕ ਹੈ ਜੀ। ਸੋ ਇਸ ਅਨੁਸਾਰ ਕਮਿਸ਼ਨ ਨੇ ਨਿਰਦੇਸ਼ ਜਿਹੜੇ ਦਿੱਤਾ ਉਹ ਦੋ ਹਜ਼ਾਰ ਤੇਈ ਮੌਜੂਦ ਤੇ ਟੀ ਏ ਡੀ ਏ ਮਿਤੀ ਛੇ ਛੇ ਦੋ ਹਜ਼ਾਰ ਤੇਈ ਦੇ ਪੈਰਾ ਸੀ ਨੂੰ ਹੇਠ ਲਿਖੇ ਅਨੁਸਾਰ ਸੋਧਿਆ ਗਿਆ। ਠੀਕ ਹੈ ਜੀ। ਸੋ ਚੋਣਾਂ ਨਾਲ ਸੰਬੰਧਿਤ ਡਿਊਟੀਆਂ ਲਈ ਤਾਇਨਾਤ ਸਾਰੇ ਚੋਣ ਸਟਾਫ ਨੂੰ ਕ੍ਰਮਵਾਰ ਲਾਗੂ ਹੋਣ ਵਾਲੇ ਮਿਹਨਤਾਨੇ ਅਤੇ ਟੀ ਏ ਡੀ ਏ ਦੀਆਂ ਮੌਜੂਦਾ ਦਰਾਂ ਹੇਠ ਦਿੱਤੀਆਂ ਗਈਆਂ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਟੀ ਏ ਅਤੇ ਡੀ ਏ ਉਹਨਾਂ ਦੇ ਵਿੱਚ ਵਾਧਾ ਕੀਤਾ ਗਿਆ, ਅਧਿਕਾਰੀ ਕਰਮਚਾਰੀਆਂ ਦੇ ਅਹੁਦਾ ਅਤੇ ਦੂਸਰੇ ਪਾਸੇ ਜਿਹੜਾ ਮਿਹਨਤਾਨਾ ਦਿੱਤਾ ਜਾਣਾ ਹੈ ਉਹਦਾ ਉਹ ਵੇਰਵਾ ਦਿੱਤਾ ਗਿਆ। ਸੋ ਸਭ ਤੋਂ ਪਹਿਲਾਂ ਜੇਕਰ ਗੱਲ ਜ਼ੋਨਲ ਮੈਜਿਸਟ੍ਰੇਟ ਜੇਕਰ ਤਾਇਨਾਤ ਹੈ ਤਾਂ ਸੈਕਟਰ ਅਫਸਰ ਤੋਂ ਇਲਾਵਾ, ਸੈਕਟਰ ਅਫਸਰ ਤੋਂ ਵੀ ਇਲਾਵਾ ਜੇਕਰ ਉਹਨੂੰ ਜ਼ੋਨਲ ਮੈਜਿਸਟ੍ਰੇਟ ਨੂੰ ਕੀਤਾ ਗਿਆ ਤਾਂ ਉਹਦਾ ਦੋਸਤੋ ਜਿਹੜਾ ਹੈਗਾ ਪੰਦਰਾਂ ਸੌ ਰੁਪਏ ਇੱਕ ਮੁਸ਼ਤ। ਠੀਕ ਹੈ ਜੀ। ਭਾਵ ਇੱਕ ਦਿਨ ਦਾ ਜਿਹੜਾ ਉਹ ਉਹਨਾਂ ਨੂੰ ਆਪਣਾ ਮਾਣ ਭੱਤਾ ਮਿਲੂਗਾ। ਇਸ ਤੋਂ ਬਾਅਦ ਜਿਹੜੇ ਦੋਸਤੋ ਪ੍ਰੈਜ਼ਾਈਡਿੰਗ ਆਫਿਸਰ, ਗਿਣਤੀ ਸੁਪਰਵਾਈਜ਼ਰ, ਉਸ ਤੋਂ ਬਾਅਦ ਜਿਹੜੇ ਪ੍ਰੈਜ਼ਾਈਡਿੰਗ ਆਫਿਸਰ ਲਾਏ ਜਾਂਦੇ ਆ ਉਹਨਾਂ ਨੂੰ ਕੀ ਹੈ ਜੀ, ਪੰਜ ਸੌ ਰੁਪਏ ਪ੍ਰਤੀ ਦਿਨ ਜਾਂ ਇਸ ਦਾ ਕੁਝ ਹਿੱਸਾ ਜਾਂ ਦੋ ਹਜ਼ਾਰ ਰੁਪਏ ਇੱਕ ਮੁਸ਼ਤ। ਇੱਕ ਮੁਸ਼ਤ ਭਾਵ ਦੋਸਤੋ ਕਿ ਲਮਸਮ ਦੋਸਤੋ ਆਪਾਂ ਜਿਹਨੂੰ ਕਹਿ ਦਈਏ। ਠੀਕ ਹੈ ਜੀ। ਸੋ ਪੂਰੀ ਚੋਣ ਦੌਰਾਨ, ਡਿਊਟੀ ਦੇ ਦੌਰਾਨ ਜਿਹੜਾ ਉਸ ਨੂੰ ਦੋ ਹਜ਼ਾਰ ਰੁਪਏ ਜਾਂ ਪੰਜ ਸੌ ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ ਜਿਹੜੇ ਉਹ ਪੈਸੇ ਦਿੱਤੇ ਜਾਂਦੇ ਆ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਦੋਸਤੋ ਪੋਲਿੰਗ ਆਫਿਸਰ, ਸੋ ਪੋਲਿੰਗ ਆਫਿਸਰ ਨੂੰ ਚਾਰ ਸੌ ਰੁਪਏ ਪ੍ਰਤੀ ਦਿਨ ਜਾਂ ਇਸ ਦਾ ਕੁਝ ਹਿੱਸਾ ਸੋਲਾਂ ਸੌ ਰੁਪਏ ਇੱਕ ਮੁਸ਼ਤ, ਭਾਵ ਲਮਸਮ ਜਿਹੜਾ ਉਹ ਸੋਲਾਂ ਸੌ ਰੁਪਏ ਜਾਂ ਚਾਰ ਸੌ ਰੁਪਇਆ ਪ੍ਰਤੀ ਦਿਨ ਦੇ ਹਿਸਾਬ ਨਾਲ ਉਸ ਨੂੰ ਮਤਲਬ ਪੈਸੇ ਉਹ ਦਿੱਤੇ ਹਨ। ਜਿਸ ਤਰ੍ਹਾਂ ਦੋਸਤੋ ਆਪਾਂ ਨੂੰ ਪਤਾ ਵੀ ਦੋ ਤਿੰਨ ਦਿਨ ਜਿਹੜੀਆਂ ਟ੍ਰੇਨਿੰਗਸ ਲੱਗਦੀਆਂ, ਠੀਕ ਹੈ ਜੀ, ਉਸ ਤੋਂ ਇਲਾਵਾ ਇੱਕ ਦਿਨ ਜਿਹੜਾ ਚੋਣਾਂ ਤੋਂ ਪਹਿਲਾਂ ਦਿੱਤਾ ਜਾਂਦਾ, ਇੱਕ ਦਿਨ ਫਿਰ ਚੋਣਾਂ ਹੁੰਦੀਆਂ ਨੇ, ਠੀਕ ਹੈ ਜੀ, ਉਹ ਸਾਰਾ ਮਿਹਨਤਾਨਾ ਜੋੜ ਕੇ ਜਿਹੜਾ ਉਹ ਇਹਨਾਂ ਨੂੰ ਦਿੱਤਾ ਗਿਆ। ਉਸ ਤੋਂ ਇਲਾਵਾ ਇਹਦੇ ਨਾਲ ਹੀ ਗਿਣਤੀ ਸਹਾਇਕ call centre control room class four ਕਰਮਚਾਰੀ, ਭਾਵ ਦੋਸਤੋ ਜੇਕਰ ਮੋਟੇ ਸ਼ਬਦਾਂ ਵਿੱਚ ਆਪਾਂ ਗੱਲ ਕਰੀਏ ਕਲਾਸ ਫੋਰ ਤੋਂ ਲੈ ਕੇ, ਠੀਕ ਹੈ, ਜਿੰਨੇ ਵੀ ਉੱਪਰ ਅਹੁਦਿਆਂ ਤੱਕ ਕਰਮਚਾਰੀ ਤਾਇਨਾਤ ਆ, ਉਹਨਾਂ ਸਾਰੇ ਹੀ ਕਰਮਚਾਰੀਆਂ ਦੇ ਜਿਹੜੇ ਮਿਹਨਤਾਨੇ ਟੀ ਏ ਡੀ ਏ ਮਾਣ ਭੱਤੇ ਹੈ ਉਹਨਾਂ ਵਿੱਚ ਵਾਧਾ ਕੀਤਾ ਗਿਆ, ਠੀਕ ਹੈ ਜੀ। ਇਹਦੇ ਨਾਲ ਹੀ ਕਰਮਚਾਰੀ ਫੋਰ ਤੋਂ ਲੈ ਕੇ ਜੀ ਚਾਰ ਸੌ ਜਿਹੜੇ ਗਿਣਤੀ ਸਹਾਇਕ ਨੇ ਉਹ ਚਾਰ ਸੌ ਪੰਜਾਹ ਰੁਪਏ ਪ੍ਰਤੀ ਦਿਨ ਜਾਂ ਇਸ ਦਾ ਹਿੱਸਾ, ਠੀਕ ਹੈ ਜੀ। ਇਹਦੇ ਨਾਲ ਹੀ ਜਿਹੜਾ ਹੈਗਾ ਜੀ ਹਜ਼ਾਰ ਰੁਪਏ ਇੱਕ ਮੁਸ਼ਤ, ਭਾਵ ਲਮਸਮ ਜਿਹੜੇ ਚੌਥੇ ਦਰਜੇ ਦੇ ਕਰਮਚਾਰੀ ਆ। ਇਹਦੇ ਨਾਲ ਹੀ ਵੀਡੀਓ ਨਿਗਰਾਨੀ ਟੀਮ, ਵੀਡੀਓ ਦੇਖਣ ਵਾਲੀ, ਲੇਖਾ, ਕੰਟਰੋਲ ਰੂਮ, ਕਾਲ ਸੈਂਟਰ, ਹੋਰ ਮੀਡੀਆ ਦੇ ਨਾਲ ਜਿੰਨੇ ਵੀ ਇਹ ਸੋਸ਼ਲ ਮੀਡੀਆ ਦੇ ਨਾਲ ਜੇ ਆਪਾਂ ਕਹਿ ਸਕਦੇ ਵੀ ਦੋਸਤੋ, ਉਹਨੇ ਕਲਾਸ ਇੱਕ ਤੋਂ ਦੋ ਦੇ ਲਈ ਤਿੰਨ ਹਜ਼ਾਰ ਰੁਪਇਆ ਲਮਸਮ, ਇਹਦੇ ਨਾਲ ਹੀ ਕਲਾਸ ਤਿੰਨ ਦੇ ਦੋ ਹਜ਼ਾਰ ਰੁਪਈਆ ਇੱਕ ਮੁਸ਼ਤ, ਭਾਵ ਲਮਸਮ ਜਿਹੜਾ ਉਹ ਇਹਨਾਂ ਨੂੰ ਮਾਣ ਭੱਤੇ ਦਿੱਤੇ ਗਏ। ਚੋਣ ਨਾਲ ਸੰਬੰਧਿਤ ਕੰਮ ਲਈ ਸਾਰੇ ਪੋਲਿੰਗ ਸਟੇਸ਼ਨਾਂ ਦੀ ਗਿਣਤੀ ਕੇਂਦਰਾਂ 'ਤੇ ਤਾਇਨਾਤ ਪੁਲਿਸ ਕਰਮਚਾਰੀ, ਮੋਬਾਈਲ ਪਾਰਟੀਆਂ, ਗਾਰਡ, ਜੰਗਲਾਤ ਗਾਰਡ, ਹੋਰ ਸੈਨਿਕ, ਜਿੰਨੇ ਵੀ ਦੋਸਤੋ ਕਰਮਚਾਰੀ ਪੋਲਿੰਗ ਕਰਮਚਾਰੀਆਂ ਲਈ ਪੈਕ ਕੀਤਾ ਦੁਪਹਿਰ ਦਾ ਖਾਣਾ ਅਤੇ ਰਿਫਰੈਸ਼ਮੈਂਟ, ਪੈਕ ਕੀਤਾ ਦੁਪਹਿਰ ਦਾ ਖਾਣਾ ਪ੍ਰਤੀ ਆਇਲ ਜਾਂ ਇਸ ਦੇ ਕੁਝ ਹਿੱਸੇ ਲਈ ਇਕਵੰਜਾ ਰੁਪਏ ਦਾ ਭੁਗਤਾਨ ਜਿਹੜਾ ਉਹ ਕੀਤਾ ਜਾਣਾ, ਭਾਵ ਪਰ ਪਰਸਨ ਜਿਹੜਾ ਉਹ ਇਕਵੰਜਾ ਰੁਪਏ ਉਹ ਵੀ ਭੁਗਤਾਨ ਕੀਤਾ ਜਾਣਾ। ਸੋ ਦੋਸਤੋ ਇਹ ਸੀ ਅੱਜ ਦੀ ਜਾਣਕਾਰੀ ਕਿ ਚੋਣ ਕਮਿਸ਼ਨ ਵੱਲੋਂ ਉਹਨਾਂ ਸਾਰੇ ਹੀ ਕਰਮਚਾਰੀਆਂ ਦੇ ਲਈ ਮਾਣ ਭੱਤੇ ਟੀ ਏ ਡੀ ਵਿੱਚ ਵਾਧਾ ਕੀਤਾ ਗਿਆ ਹੈ ਜਿਨ੍ਹਾਂ ਦੀ ਚੋਣ ਚੋਣਾਂ ਦੌਰਾਨ ਕਿਸੇ ਵੀ ਤਰ੍ਹਾਂ ਦੀ ਕੋਈ ਡਿਊਟੀ ਆਉਂਦੀ ਹੈ, ਚਾਹੇ ਉਹ ਕਲਾਸ ਫੋਰ ਦਾ ਹੈ, ਚਾਹੇ ਉਹ ਜ਼ੋਨਲ ਆਫੀਸਰ ਹੈ ਜਾਂ ਪ੍ਰੈਜ਼ਾਈਡਿੰਗ ਆਫੀਸਰ ਹੈ, ਕੋਈ ਵੀ ਕਿਸੇ ਵੀ ਅਹੁਦੇ ਦੇ ਉੱਪਰ ਹੈ, ਉਹਨਾਂ ਸਾਰਿਆਂ ਦੇ ਹੀ ਮਾਣ ਭੱਤਿਆਂ ਵਿੱਚ ਵਾਧਾ ਕੀਤਾ ਗਿਆ। ਸੋ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੇ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।